ਕਾਲਾ ਕਾਲਾ ਤੇ ਕੀ ਕੰਮ ਕਰਦੇ ਸੀ ਕੰਮ ਉਹ ਮੈਂ ਇਤਰਾ ਮਿਹਨਤ ਮੰਜੂਰੀ ਪੱਲੇਦਾਰੇ ਵੀ ਕਰਦਾ ਸੀ ਹੁਣ ਜੇ ਰੱਖਿਆ ਫੜ ਲਿਆ ਸੀ ਤੇ ਕੋਈ ਸੈਡ ਮਾਰ ਗਿਆ ਤੇ ਮੈਨੂੰ ਪਾ ਗਿਆ ਮੰਜੇ ਤੇ ਤੇ ਬਹੁਤ ਗਰੀਬੀ ਆ ਤੇ ਮੁੰਡਾ ਨਹੀਂ ਸੀ ਕਰਦਾ ਤੇ ਦੂਜੇ ਮੁੰਡੇ ਵੀ ਨਹੀਂ ਬਾਹ ਫਰਦੇ ਦੇ ਮੇਰੇ ਤੇ ਤਾਂ ਬਾਬਾ ਨਾਨਕੀਆਂ ਤੇ ਕਿ ਕਿਤਰਾ ਐਕਸੀਡੈਂਟ ਕਿਤਰਾ ਹੋ ਗਿਆ ਸੈਡ ਹੀ ਮਾਰ ਗਿਆ ਕੋਈ ਹਾਂਜੀ ਤੇ ਹੁਣ ਕੀ ਮੰਗ ਕਰਦੇ ਜੀ ਮਾਰ ਗਿਆ ਮੇਰੇ ਕਾਗਜ਼ ਜਿਹੜੇ ਆਏ ਛੁੱਟ ਜਾ ਕਾਗਜ਼ ਛੋੜ ਜਾਣ ਥਾਂ ਕਿਤੇ ਕਾਗਜ਼ ਕਾਗਜ਼ ਗਹਿਣੇ ਪਏ ਆ ਹੱਤਾ ਦੇ ਪ੍ਰੇਸ਼ਨ ਹੋਇਆ ਮੇਰੇ ਤੇ ਦਵਾਈ ਜੋ ਕੇ ਪੈਸੇ ਕਾ ਗਏ ਦਵਾਈ ਜੋ ਗੈ ਨਹੀਂ ਹੈਗੇ ਹੁਣ ਇਦਾਂ ਫੜ ਤੜ ਕੇ ਆ ਕੋਈ ਤੁਹਾਡੇ ਅਗਰੇ ਸਾਹਿਬ ਘਰ ਫੜ ਲੇ 500 ਰੁਪਇਆ ਦੇ ਕੋ ਹਜ਼ਾਰ ਦੇ ਕੀ ਮੰਗ ਕਰਦੇ ਹੋ ਕੀ ਮੰਗ ਕਰਦੇ ਹੋ ਮੰਗ ਤੇ ਇਦਾਂ ਹੁਣ ਮੇਰਾ ਲਾਜ ਲੂਜ ਕਰਾ ਦੇ ਗੌਰਮੈਂਟ ਠੀਕ ਮਜੀਦ ਖੋ ਜੀ ਕੀ ਗੱਲ ਹੋਈ ਆ ਵਪਾਰੀ ਧਾਂ ਡੈ ਰੱਖਸ਼ਾ ਲੈ ਕੇ ਖਾਲੀ ਰੱਖਸ਼ਾ ਹੈ ਕੋਈ ਸ਼ੈਡ ਮਾਰ ਕੇ ਚ ਗੱਡੀ ਵਾਲਾ ਚਲੇ ਗਿਆ ਇਹ ਡਿੱਗ ਗਿਆ ਉਹਨੇ ਪਛਾਣ ਨਹੀਂ ਵੇਖਿਆ ਨੀ ਵੀ ਕੀ ਗੱਲ ਹੋਈ ਆ ਉਹ ਮੁੜ ਕੇ ਲੋਕਾਂ ਨੇ ਆਣ ਕੇ ਦੱਸਿਆ ਦੱਸਿਆ ਵੀ ਡੇਪਿਆ ਵਾ ਉੱਥੋਂ ਇਹਦੇ ਕੋ ਉੱਠਿਆ ਨਹੀਂ ਗਿਆ ਤੇ ਚੂਲਾ ਵੀ ਟੁੱਟ ਗਿਆ ਤੇ ਥੱਲੇੋਂ ਲੱਤ ਵੀ ਟੁੱਟ ਗਈ ਪਿੰਨੀ ਤੋਂ ਥੱਲੇੋਂ ਤੇ ਉਹ ਹੁਣ ਨਾਵੇਂ ਮਹੀਨੇ ਦੀ ਟੁੱਟੀ ਅਸੀਂ ਲਈ ਫਿਰਦੇ ਰਹੇ ਕਦੀ ਕਿਤੇ ਕਦੀ ਕਿਤੇ ਤੇ ਨਹੀਂ ਠੀਕ ਹੋਈ ਹੁਣ ਚੁੱਕ ਚੁਕਾ ਕੇ ਤੇ ਪਰੇਸ਼ਨ ਕਰਾਇਆ ਜੇ ਤੇ ਹੁਣ ਦਵਾਈ ਵਾਸਤੇ ਸਾਡੇ ਕੋ ਪੈਸੇ ਨਹੀਂ ਹੈਗੇ ਨਾ ਸਾਡੇ ਕੋ ਰਾਸ਼ਨ ਲਈ ਘਰ ਪੈਸੇ ਆ ਤਦਾਂ ਪੈਨਸ਼ਨ ਲੱਗੀ ਆ ਮੇਰੀ ਲੱਗੀ ਐ ਦੀ ਨਹੀਂ ਲੱਗੀ ਕੀ ਮੰਗ ਕਰਦੇ ਜੀ ਅਈ ਨੇ ਚਲੋ ਇਹਦੇ ਲਾਜ ਵਾਸਤੇ ਪੈਸੇ ਜਿਹੜੇ ਲੋਕਾਂ ਦੇ ਚੁੱਕੇ ਚੁਕਾਏ ਉਹ ਵੀ ਦਿੱਤੇ ਜਾਣ ਗਾਂ ਨੂੰ ਦਵਾਈ دارو ਲਈ ਪੈਸੇ ਮਿਲ ਜਾਣ ਤੇ ਇਹ ਰਾਜੀ ਬਾਜੀ ਹੋ ਜੇ ਚਲ ਫੇਰ ਅਸੀਂ ਕਮਾੜਾ ਮੋਟਾ ਕਮਾ ਕੇ ਖਾਂਦੇ ਰਾਵਾਂਗੇ ਗੁਜ਼ਾਰਾ ਇਸ ਤਰ੍ਹਾਂ ਦੋ ਘਰਾਂ ਦਾ ਕੰਮ ਕਰਦੀ ਆ ਤੇ ਉੱਥੋਂ ਥੋੜਾ ਬਹੁਤਾ ਸਬਜ਼ੀ ਭਾਜੀ ਵਧੀ ਘਟੀ ਦੇ ਦਿੰਦੇ ਆ ਤੇ ਉਹ ਲੈ ਆਉਂਦੀ ਆ ਜੇ ਨਾ ਜਦੋਂ ਨਾ ਦੇਣ ਨਾ ਸਹੀ ਕਹੇ ਵਾਲੀ ਦਾ ਘਾਰ ਆਟਾ ਵੀ ਨਹੀਂ ਹੈਗਾ ਖੰਡ ਪੱਤੀ ਵੀ ਨਹੀਂ ਦਸਰਾ ਜੀ ਇਹ ਕੀ ਕੀ ਹੈ ਜੀ ਕੀ ਮਸਲਾ ਕੀ ਨਾ ਕਰ ਮਸਲਾ ਭਾਜੀ ਇਹ ਜਾ ਰਹੇ ਸੀਗੇ ਤੁਹਾਨੂੰ ਦੱਸਿਆ ਕਿ ਬਾਹਰ ਇੱਧਰ ਰੱਖਸ਼ਾ ਚ ਲਾਉਣ ਦੇ ਸੀਗੇ ਚੌਂ ਕੱਲ ਨੂੰ ਜਾਣ ਦੇ ਤੇ ਕੋਈ ਨੂੰ ਸਾਈਡ ਮਾਰ ਕੇ ਸੁੱਟ ਗਿਆ ਤੇ ਨਾਲ ਹੀ ਇਹਨਾਂ ਦੇ ਪੱਟ ਤੋਂ ਪੱਟ ਟੁੱਟ ਗਿਆ ਤੇ ਨਾਲ ਚੂਲਾ ਕਰੈਕ ਹੋ ਗਿਆ ਇਹਨਾਂ ਦਾ ਤੇ ਇਹਨਾਂ ਦੇ ਵਿਚਾਰਿਆਂ ਦਾ ਬਹੁਤ ਮੰਦਾ ਹਾਲਿਆ ਮੈਂ ਇਹ ਮੇਰੇ ਨਾਲ ਨਵੇਂ ਮਹੀਨੇ ਦੇ ਵਿੱਚ ਇਹਨਾਂ ਨੂੰ ਸੱਟ ਲੱਗੀ ਆ ਤੇ ਹੁਣ ਆਣ ਕੇ ਇਹਨਾਂ ਨੇ ਆਪਰੇਟ ਕਰਾਇਆ ਜੇ ਤਾਂ ਇਹਨਾਂ ਕੋਲ ਪੈਸੇ ਪੂਸੇ ਨਹੀਂ ਹੈ ਕਦੀ ਕਿਸੇ ਕੋ ਫੜਦੇ ਕਦੀ ਕਿਸੇ ਕੋ ਫੜਦੇ ਹੀ ਪਰ ਕੋਈ ਇਹਨਾਂ ਨੂੰ ਡਾ ਨਹੀਂ ਦਿੰਦਾ ਇਸ ਕਰਕੇ ਇਹਨਾਂ ਪਤਾ ਨਹੀਂ ਕਾਗਜ਼ ਕਰਦੇ ਰੱਖੇ ਆ ਤੇ ਉਹਦਾ ਕਰਕੇ ਇਹਨਾਂ ਨੂੰ ਕਿਤੇ ਪੈਸਾ ਮਿਲ ਗਿਆ ਤੇ ਉਹਦਾ 30 35000 40000 ਰੁਪਇਆ ਮਿਲਿਆ ਉਹਦਾ ਪ੍ਰੇਡ ਤੇ ਸਾਰਾ ਲੱਗ ਗਿਆ ਇਹਨਾਂ ਦਾ ਸਰਕਾਰ ਵੱਲੋਂ 22 ਕਿੰਨਾ ਚੱਲਈ ਹੈ ਜਾਣਦੀਆਂ ਗਰੀਬਾਂ ਵਾਸਤੇ ਮਤਲਬ ਕਾਰਡ ਬਣਾਏ ਜਾ ਰਹੇ ਫੀਲ ਆਇਆ ਇਹਨਾਂ ਦਾ ਨਹੀਂ ਬਣਿਆ ਕਾਰਡ ਜੀ ਕੋਈ ਨਾ ਇਹਨਾਂ ਨੂੰ ਪਤਾ ਹੀ ਇਹਨਾਂ ਬਾਰੇ ਸਾਰੇ ਠੀਕ ਠਾਕ ਆ ਬੰਦੇ ਜੀ ਇਹਨਾਂ ਨੂੰ ਸੋਚ ਕੋਈ ਮਤਵਾਤ ਨਹੀਂ ਕੋਈ ਮਤਵਾਤ ਨਹੀਂ ਹੋ ਰਹੀ ਇਹਨਾਂ ਪੜਾ ਗਏ ਸਾਰੇ ਬੀਬੀ ਭੈਣਾਂ ਨੇ ਪੜਦੇ ਕਾਲਾ ਵੀ ਨਾ ਪੜੀ ਹੈ ਜੀ ਕੀ ਮੰਗ ਕੀ ਕਰਦੇ ਮੰਗ ਇਹੋ ਕਰਦੇ ਕਿ ਚਲੋ ਇਹਨਾਂ ਦਾ ਵਿਚਾਰਾਂ ਦਾ ਕੋਈ ਗੁਰ ਨਜ਼ਾਰਾ ਹੋਵੇ ਕੋਈ ਸਰਕਾਰ ਇਹਨਾਂ ਨੂੰ ਮਤ ਦੇ ਦੇਵੇ ਜਿਹੜਾ ਇਹਨਾਂ ਦਾ ਚਲੋ ਦਵਾਈ ਤੇ ਚੱਲੇ ਹੁਣ ਰੋਜ਼ ਤਿੰਨ ਚਾਰ ਸੂਈ ਦਵਾਈ ਆਉਂਦੀ ਦਵਾਈ ਜੋ ਕੇ ਪੈਸੇ ਨਹੀਂ ਇਹਨਾਂ ਕੋਲ ਆਗੇ ਜੀ ਇਹ ਦਵਾਈ ਕਦੀ ਕਿਤੋਂ ਫੜ ਕੇ ਕਦੀ ਉਹ ਬੀਬੀ ਭੈਣ ਭਾਂਡੇ ਮਾਂਝਦੀ ਆ ਕਿਸੇ ਦੇ ਕਰਕੇ ਆਪਣੀ ਸੈਟ ਸਫਾਈ ਕਰਦੇ ਆ ਤੇ ਉਹਦੀ ਨੌ ਵੀ ਜਾਂਦੀ ਆ ਉਹ ਵੀ ਕਰਕੇ ਆ ਜਾਂਦੀ ਮੁੰਡਾ ਮੁੰਡਾ ਆ ਮੜੀ ਇਹਨਾਂ ਦਾ ਹਾਂ ਮੁੰਡਾ ਮੜੀ ਉਹ ਨਹੀਂ ਕੰਮ ਕੀ ਮੰਗ ਕਰਦੇ ਜੀ ਅਸੀਂ ਤੇ ਉਹ ਕਹਿੰਦੇ ਕਿ ਸਰਕਾਰ ਦੀ ਬਾਹ ਫੜੇ ਜਾ ਕੋ ਭੈਣ ਭਰਾ ਦੀ ਬਾਹ ਫੜੇ ਤੇ ਇਹਦੀ ਸੈਟਿੰਗ ਕਰਦੇ ਇਹ ਫਿਰ ਉਤਰਾ ਰੱਖਸ਼ਾ ਚਲਾਵੇ ਤੇ ਆਪਣਾ ਘਰ ਦਾ ਡੰਗ ਜਿਹਾ ਚਲਾਵੇ ਤੇ ਆਪਣੇ ਜੀਆਂ ਚ ਸੈੱਟ ਰਵੇ ਨਹੀਂ ਤੇ ਮੰਜੀ ਤੇ ਪਿਆ ਦੇ ਇਸ ਤਰ੍ਹਾਂ ਹੀ ਗਲ ਜੂਗਾ ਤਨਾਸ